ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਜਾਣਕਾਰੀ ਸਾਂਝੀ ਕਰਨ ਲੱਗੇ ਆਂ ਵੀ ਸੀਮਨ ਬਾਰੇ, ਵੀ ਪਹਿਲਾਂ ਆਪਾਂ ਆਪਣੇ ਫਾਰਮ ਤੇ ਕਿਹੜਾ ਸੀਮਨ ਲਵਾਇਆ ਤੇ ਹੁਣ ਆਪਾਂ ਜਿਹੜਾ ਗਾਹਾਂ ਨੂੰ ਸੀਮਨ ਲਵਾ ਰਹੇ ਹਾਂ ਕਿਹੜਾ, ਕਿਹੜੀ ਸੀਮਨ ਬੈਂਕ ਦਾ ਲਵਾ ਰਹੇ ਹਾਂ, ਤੇ ਜਿਹੜਾ ਪਹਿਲਾਂ ਸੀਮਨ ਲਵਾਇਆ ਉਹਦਾ ਕੀ ਰਿਜ਼ਲਟ ਮਿਲਿਆ ਆਪਾਂ ਨੂੰ। ਤੇ ਪਹਿਲਾਂ ਆਪਾਂ ਜੀ ਐਚ ਐਸ ਬੀ ਸੁਰਿੰਦਰ ਸੰਸਨੀਵਾਲ ਦੇ ਸੀਮਨ ਬੈਂਕ ਦੇ ਦੋ ਤਿੰਨ ਮੱਝਾਂ ਦੇ ਲਵਾਇਆ ਸੀਗਾ। ਤੇ ਇੱਕ ਤਾਂ ਬੈਠੀ ਆਪਣੇ ਕੋਲ ਕੱਟੀ ਮੰਗਲ ਬੁੱਲ ਦੀ, ਇਹ ਚਾਰ ਕੁ ਮਹੀਨੇ ਦੀ ਹੋ ਗਈ ਜੀ। ਤੇ ਇੱਕ ਆਪਾਂ ਮੱਝ ਦੇ ਲਵਾਤਾ ਜੀ ਹਿਸਾਰ ਬੁਆਇਨ ਦੇ ਲਾਹੌਰੀ ਬੁੱਲ ਦਾ, ਲਾਹੌਰੀ ਬੁੱਲ ਦੀ ਆਹ ਕੱਟੀ ਬੈਠੀ ਹੈ, ਇਹ ਵੀ ਚਾਰ ਕੁ ਮਹੀਨੇ ਦੀ ਹੈ। ਤੇ ਕੁਛ ਕੁ ਮੈਸਾਂ ਨੇ ਜਿਹੜੇ ਹੈਗੇ ਮੇਲ ਕਾਫ ਦੇ ਤੇ ਜੀ, ਜਿਵੇਂ ਨਵਾਬ ਦਾ ਮੇਲ ਆ ਇੱਕ ਆਪਣੇ ਕੋਲ ਸ਼ੇਰੇ ਪੰਜਾਬ ਦਾ, ਇਹ ਵੀ ਐਚ ਐਸ ਬੀ ਦੇ ਉਹ ਆ। ਤੇ ਇੱਕ ਆਪਣੇ ਕੋਲ ਵੀਰਾਵਲੀ ਦੇ ਭਾਰਤ ਬੁੱਲ ਦੀ ਫੀਮੇਲ ਵੀ ਆ, ਉਹ ਆਪਣੇ ਕੋਲ ਸਾਲ ਦੀ ਹੋ ਗਈ। ਤੇ ਆਪਾਂ ਫੇਰ ਦੁਬਾਰਾ ਤੇ ਰਿਪੀਟ ਕਰਾਇਆ ਤਾਂ ਸੀਮਨ ਉਹ, ਤੇ ਇਸ ਵਾਰ ਝੋਟੀ ਨੇ ਮੇਲ ਕਾਫ ਦੇ ਆ ਵੀਰਾਵਲੀ ਦੇ ਭਾਰਤ ਬੁੱਲ ਦਾ। ਤੇ ਹੁਣ ਆਪਾਂ ਜਿਹੜਾ ਗਾਹਾਂ ਨੂੰ ਸੀਮਨ ਲਵਾ ਰਹੇ ਹਾਂ, ਇਹ ਝੋਟੀ ਦੇ ਆਪਾਂ HLD ਦਾ ਲਵਾਇਆ ਜੀ ਸੀਮਨ pc ਪੰਜ ਸੌ ਚੁਹੱਤਰ। ਲਓ ਜੀ, ਉਹ ਇਕੱਠੀ ਹੁਣ ਖੜੀ ਹੋ ਗਈ। ਤੇ ਮੈਂ ਮੰਗਲ ਦੀ ਐਚ ਐਸ ਬੀ ਦੇ ਮੰਗਲ ਤੋਂ ਮੰਗਲ ਦੀ ਆਪਾਂ ਫੇਰ ਰਿਪੀਟ ਕਰਿਆ ਇਸ ਵਾਰ ਸੀਮਨ ਝੋਟੀ ਦੇ ਲਵਾਏ ਇੱਕ ਦੇ, ਤੇ ਉਹ ਗੱਭਣਾ ਹੀ ਚਾਰ ਮਹੀਨੇ ਦੀ। ਤੇ ਕੱਦ ਦੇਖੋ ਮੰਗਲ ਦੀ ਕੱਟੀ ਦਾ, ਪਿੱਠ ਪੂੜਾ ਬਹੁਤ ਵਧੀਆ ਜੀ, ਸਿੰਗ ਛੋਟੇ ਛੋਟੇ ਜਮੇ। ਤੇ ਜੇ ਤੇ ਇਸ ਵਾਰ ਜਿਹੜਾ ਆਪਾਂ ਹੁਣ ਗਾਹਾਂ ਨੂੰ ਜਿਹੜਾ ਕਿਹੜਾ ਕਿਹੜਾ ਸੀਮਨ ਲਵਾ ਰਹੇ ਹਾਂ, ਜਿਵੇਂ ਇਹ ਝੋਟੀ ਦੇ HLD ਦਾ ਲਵਾਇਆ ਜੀ ਆਪਾਂ ਪੰਜ ਸੌ ਚੁਹੱਤਰ, ਜਿਹੜੇ ਕਰਨਵੀਰ ਸੀਮਨ ਬੈਂਕ ਦੇ ਸੀਮਨ ਆ ਰਹੇ ਹੈ ਜੀ, ਜਿਹੜਾ ਹਰਿਆਣੇ ਦਾ ਕਰਮਵੀਰ ਆ। ਤੇ ਇਹ ਜਰਸੀ ਦੇ ਲਵਾਈ ਆਪਾਂ, ਉਹਦਾ ਜਰਸੀ ਬੁੱਲ ਆ ਰੋਨਾਲਡੋ, ਉਹਦਾ ਸੀਮਨ ਲਵਾਇਆ, ਇਹਦੇ ਸੈਗ ਦਾ ਲੱਗਿਆ ਵੱਛੀ। ਤੇ ਆਹ ਝੋਟੀ ਬੈਠੀ ਇਹਦੇ ਆਪਾਂ ਲਵਾਇਆ ਵਾ ਮੰਗਲ ਦਾ, ਐਚ ਐਸ ਬੀ ਮੰਗਲ ਬੁੱਲ ਤੋਂ ਗੱਭਣਾ ਜੀ ਇਹ।
ਤੇ ਕੁਛ ਮੱਝਾਂ ਦੇ ਆਪਾਂ ਕਰਮਵੀਰ ਦਾ ਜਿਹੜਾ ਸੂਰਵੀਰ ਬੁੱਲ ਆ, ਉਹਦਾ ਵੀ ਸੀ ਉਹਦਾ ਵੀ ਸੀਮਨ ਲਿਆ ਬਾਈ, ਉਹਦਾ ਵੀ ਲਵਾਉਣਾ। ਤੇ ਇਸ ਵਾਰ ਆਪਾਂ ਏ ਵੀ ਐਸ ਦੇ ਮੋਹਰਾ ਬੁੱਲਾਂ ਦਾ ਵੀ ਲਵਾਵਾਂਗੇ ਸੀਮਨ, ਉਹ ਵੀ ਤੁਹਾਨੂੰ ਡਿਟੇਲ ਦੇਵਾਂਗੇ ਕਿਹੜੇ ਕਿਹੜੇ ਆਪਾਂ ਬੁੱਲਾਂ ਦਾ ਸੀਮਨ ਲਵਾ ਰਹੇ ਹਾਂ। ਸ਼ੇਰਸ਼ਾਹ ਬੁੱਲ ਆ ਜੀ ਇੱਕ, ਕੈਪਟਨ ਆ। ਤੇ ਸਾਰੀਆਂ ਮਤਲਬ ਕਈ ਸੀਮਨ ਬੈਂਕਾਂ ਦਾ ਆਪਾਂ ਸੀਮਨ ਜਿਹੜਾ ਯੂਜ਼ ਕਰ ਰਹੇ ਇਸ ਵਾਰ। ਕਿਹਦਾ ਰਿਜ਼ਲਟ ਵਧੀਆ, ਕਿਹਦੇ ਕੱਟੀਆਂ ਵਧੀਆ ਆ ਰਹੀਆਂ, ਕੱਦ ਕੁੱਦ ਵਧੀਆ ਆ ਰਿਹਾ। ਦੁੱਧ ਵਾਲੇ ਬੁੱਲਾਂ ਦਾ ਆਪਾਂ ਸੀਮਨ ਐਤਕੀਂ ਲਵਾ ਰਹੇ ਹਾਂ ਜੀ। ਤੇ ਜਾਣਕਾਰੀ ਵਧੀਆ ਲੱਗੀ ਜੀ। ਬਾਕੀ ਡਿਟੇਲ ਆਪਾਂ ਦਵਾਂਗੇ ਤੁਹਾਨੂੰ ਹੋਰ ਵੀ, ਜਿਹੜੇ ਸੈਕਸਡ ਸੀਮਨ ਵੀ ਆਪਾਂ ਇੱਕ ਦੋ ਗਾਇਆਂ ਦੇ ਲਵਾਉਣੇ ਆ, ਤੇ ਹੋ ਸਕਦਾ ਇੱਕ ਦੋ ਮੱਝ ਦੇ ਵੀ ਲਵਾ ਦਈਏ ਆਪਾਂ ਏ ਬੀ ਐਸ ਦਾ ਜਿਹੜਾ ਸੈਕਸਡ ਸੀਮਨ ਆਉਂਦਾ, ਕਿਹੜੇ ਕਿਹੜੇ ਬੁੱਲਾਂ ਦਾ ਆਉਂਦਾ, ਉਹ ਤੁਹਾਨੂੰ ਡਿਟੇਲ ਆਪਾਂ ਗਾਹਾਂ ਦਵਾਂਗੇ ਜਦੋਂ ਸੀਮਨ ਲਵਾਉਂਗੇ ਜੀ ਆਪਾਂ ਨਾਲ ਦੀ ਨਾਲ। ਤੇ ਜਾਣਕਾਰੀ ਕਿਵੇਂ ਵਧੀਆ ਲੱਗੀ ਜੀ, ਜਾਣਕਾਰੀ ਦੱਸਿਓ, ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ ਜੀ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ ਚੈਨਲ ਦੀ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਤਦ ਤੱਕ ਧੰਨਵਾਦ ਜੀ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਜੀ ਨਵੀਂ ਵੀਡੀਓ ਵਿੱਚ।